ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ ਨਾਂ ਕੀ ਹੈ?
ਬਲਜੀਤ ਸਿੰਘ, ਜਥੇਦਾਰ ਬਲਜੀਤ ਸਿੰਘ, ਪਿੰਡ ਬਲੋਚਕਰਾ।
ਇਹ ਕੀ ਕਾਰਨ ਹੈ ਤੁਸੀਂ ਆਪਣਾ ਥਾਲੀਆਂ ਵਜਾਉਂਦੇ ਪਏ?
ਇਹ ਮੋਦੀ ਸਾਹਿਬ ਨੇ ਜਦੋਂ ਕਰੋਨਾ ਆਇਆ ਸੀ ਨਾ, ਮੋਦੀ ਸਾਹਿਬ ਨੇ ਆਖਿਆ ਵੀ ਥਾਲੀਆਂ ਖੜਕਾਓ, ਜੇ ਮੋਦੀ ਸਾਹਿਬ ਦੇ ਥਾਲੀਆਂ ਖੜਕਾਇਆ ਇੱਡੀ ਵੱਡੀ ਬਿਮਾਰੀ ਘਾਤਕ ਜਿਹਦਾ ਇਲਾਜ ਹੀ ਕੋਈ ਨਹੀਂ, ਉਹ ਜਾ ਸਕਦੀ ਏ, ਤੇ ਸਾਡੀਆਂ ਥਾਲੀਆਂ ਖੜਕਾਇਆ ਮੋਦੀ ਨਹੀਂ ਜਾ ਸਕਦਾ, ਜਾਂ ਮੋਦੀ ਕਾਲੇ ਕਾਨੂੰਨ ਨਹੀਂ ਵਾਪਸ ਕਰ ਸਕਦਾ।
ਹਾਂ,
ਇਹ ਥਾਲੀਆਂ, ਅਸੀਂ ਕੋਈ ਕਮਲੇ ਲੋਕ ਨਹੀਂਗੇ, ਅਸੀਂ ਕਿਸਾਨ ਲੋਕ, ਮਜ਼ਦੂਰ ਲੋਕ, ਮਿਹਨਤ ਕਰਨ ਵਾਲੇ ਲੋਕਾਂ ਦੇ ਥਾਲੀ ਦੀ ਲੱਤ ਮਾਰੀ ਮੋਦੀ ਨੇ। ਅਸੀਂ ਥਾਲੀ ਤਾਂ ਖੜਕਾਉਂਦੇ ਆ ਵੀ ਸਾਡੀ ਥਾਲੀ ਤੇ ਲੱਤ ਨਾ ਮੋਦੀ ਸਾਹਿਬ ਮਾਰੋ। ਇਹ ਜਿਹੜੀ ਸਰਕਾਰ ਅੰਨ੍ਹੀ ਤੇ ਬੋਲੀ ਹੋਈ ਬੈਠੀ ਏ, ਇਹ ਆਪਦੇ ਕਾਨੂੰਨ ਰੱਦ ਕਰੇ, ਤਿੰਨੇ ਦੇ ਤਿੰਨੇ ਕਾਲੇ ਕਾਨੂੰਨ ਜਿਹੜੇ ਬਿੱਲ ਦੂਜੇ ਨੇ ਉਹਨਾਂ ਦੀ ਸੋਧ ਕਰੇ, ਇਹ ਤਿੰਨੇ ਦੇ ਤਿੰਨੇ ਵਾਪਸ ਕਰੇ ਤਾਂ ਹਟਾਂਗੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਥਾਲੀ ਵੀ ਖੜਕਾਵਾਂਗੇ ਤੇ ਮੋਦੀ ਦੀ ਥਾਲੀ ਮੂਧੀ ਵੀ ਕਰਾਂਗੇ। ਜੇ ਸਾਡੀ ਥਾਲੀ ਨੂੰ ਇਹ ਲੱਤ ਮਾਰੇਗਾ ਤਾਂ ਅਸੀਂ ਇਹਦੀ ਥਾਲੀ ਲੱਤ ਮਾਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇਹਦੇ ਪਰਿਣਾਮ ਭੁਗਤਣੇ ਪੈਣਗੇ। ਲੋਕ ਵੋਟ ਦੇ ਰਾਹੀਂ ਬਣਾਉਂਦੇ ਤੇ ਵੋਟ ਦੇ ਰਾਹੀਂ ਲੋਕ ਇਹਨੂੰ ਪਾਸੇ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਡੇ ਹਿਸਾਬ ਨਾਲ ਇਹ ਥਾਲੀ ਖੜਕਾਉਣ ਦੇ ਨਾਲ ਇਹ ਮਸਲਾ ਹੱਲ ਹੋ ਸਕਦਾ?
ਅਸੀਂ ਇੱਕ ਰੋਸ ਏ, ਉਹਨੇ ਥਾਲੀ ਖੜਕਾਈ, ਪੂਰੀ ਦੁਨੀਆ ਨੇ ਵੱਡੇ ਵੱਡੇ ਐਕਟਰਾਂ ਵੀ ਖੜਕਾਈਆਂ, ਠੀਕ ਹੈ, ਪੂਰੀ ਦੁਨੀਆ ਦੇ ਹਰ ਘਰ ਦੇ ਵਿੱਚ ਖੜਕਾਈਆਂ ਲੋਕਾਂ ਨੇ। ਸਾਨੂੰ ਵੀ ਹਰ ਘਰ ਦੇ ਵਿੱਚ ਹੀ ਖੜਕਾਉਣੀ ਚਾਹੀਦੀ ਏ। ਇਹਦੇ ਨਾਲ ਬੋਲਿਆਂ ਕੰਨਾਂ ਤੀਕਰ ਸ਼ਾਇਦ ਸਾਡੀ ਉੱਥੇ ਜਿਹੜਾ ਕਰੋੜ ਬੰਦਾ ਬੈਠਾ ਉਹਦੀ ਨਾ ਸੁਣਦੀ ਹੋਈ ਆਵਾਜ਼, ਥਾਲੀ ਨਾਲ ਬੜੀ ਛੇਤੀ ਆਵਾਜ਼ ਸੁਣੇ ਕਿ ਉਹ ਲੋਕਾਂ ਨੂੰ ਥਾਲੀ ਨਾਲ ਇਹ ਵੀ ਦੱਸੇਗਾ ਵੀ ਸਾਡੀ ਥਾਲੀ ਦੇ ਵਿੱਚੋਂ ਰੋਟੀ ਵੀ ਚੁੱਕੀ ਜਾ ਰਹੀ ਹੈ। ਲੋਕਾਂ ਨੂੰ ਇਸ ਗੱਲ ਦਾ ਇਹ ਭੁਲੇਖਾ ਕੁਝ ਲੋਕਾਂ ਨੂੰ, ਜਿਹੜੇ ਉਹ ਕਾਨੂੰਨ ਨੇ ਸਾਡੇ ਦੇਸ਼ ਦੇ ਵਿੱਚ ਅੱਗੇ ਹੀ ਭੁੱਖ ਮਰੀ ਏ, ਜਦੋਂ ਇਹ ਕਾਨੂੰਨ ਪਾਸ ਹੋ ਗਏ ਇਹ ਆਪਦਾ ਸਟੋਰ ਕਰੇਗਾ ਜਿਹੜਾ ਜੋ ਵੀ ਅਡਾਨੀ ਅੰਬਾਨੀ ਨਹੀਂ, ਹੋਰ ਵੀ ਬੜੀਆਂ ਕੰਪਨੀਆਂ ਵਾੜੀਆਂ ਹੋਈਆਂ ਨਾ, ਉਹ ਸਟੋਰ ਕਰ ਜਾਣਗੇ, ਉਹ ਲੱਖਾਂ ਰੁਪਈਆ ਅੱਗੇ ਕਮਾਉਂਦੇ ਆ। ਅਸੀਂ ਤਾਂ ਗਰੀਬ ਲੋਕ, ਅੱਗੇ ਲੋਕ ਚੱਕੀ ਤੋਂ ਆਟਾ ਲੈਂਦੇ ਪੱਚੀ ਰੁਪਏ, ਮੁੜ ਕੇ ਮਿਲੂਗਾ ਸੱਠ ਸੱਤਰ ਸੌ ਰੁਪਈਏ, ਉਹਨਾਂ ਦੀ ਮਰਜ਼ੀ ਹੋ ਜਾਊਗੀ। ਅੱਗੇ ਤਾਂ ਸਰਕਾਰ ਰੱਖਦੀ ਸਾਡੇ ਜੋਗਾ ਅਨਾਜ, ਕਾਲ ਪੈ ਜੇ ਤੇ ਮੁੜ ਕੇ ਕਿੱਧਰ ਜਾਵਾਂਗੇ।
ਜਥੇਦਾਰ ਜਥੇਦਾਰ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਗਏ ਨੇ ਕਿਸਾਨ ਯੂਨੀਅਨ ਦੇ ਉੱਥੇ?
ਸਾਡੇ ਪਿੰਡੋਂ ਪਹਿਲੋਂ ਪਹਿਲੋਂ ਗਏ ਸੀ, ਇੱਕ ਟਰਾਲਾ ਗਿਆ ਸੀ, ਉਹਦੇ 'ਚ ਪੰਜ ਸੱਤ ਦਸ ਜਣੇ ਗਏ ਸਿੰਘ। ਅੱਠੀ ਅੱਠੀ ਦਿਨੀ ਪਹਿਲੇ ਆ ਜਾਂਦੇ, ਮਗਰ ਪਹਿਲੇ ਆ ਜਾਂਦੇ, ਮਗਰਲੇ ਚਲੇ ਜਾਂਦੇ ਆ। ਇਸ ਟਾਈਮ ਸਾਡੇ ਉੱਥੇ ਵੀਹ ਤੋਂ ਪੱਚੀ ਬੰਦੇ ਆ ਇਸ ਟਾਈਮ ਉਹ ਦਿੱਲੀ ਬੈਠੇ, ਟਰਾਲਾ ਸਾਡਾ ਉੱਥੇ ਖੜਾ। ਅੱਠੀ ਅੱਠੀ ਦਿਨੀ ਅਸੀਂ ਪਹਿਲੇ ਬੰਦੇ, ਜੇ ਕੋਈ ਆਉਣਾ ਚਾਹਵੇ ਤੇ ਆ ਜਾਂਦੇ, ਨਹੀਂ ਤਾਂ ਲਗਭਗ ਪਹਿਲੇ ਬੈਠੇ ਹੀ ਹੋਏ ਆ। ਚਾਰ ਬੰਦੇ ਵਿੱਚੋਂ ਆਏ ਆ, ਬਾਕੀ ਸਾਰੇ ਉੱਥੇ ਬੈਠੇ ਆ। ਇਸੇ ਤਰ੍ਹਾਂ ਹੀ ਅਸੀਂ ਜਿੰਨਾ ਚਿਰ ਭਾਵੇਂ ਸਾਨੂੰ ਛੇ ਮਹੀਨੇ ਲੱਗਣ, ਦਸ ਲੱਗਣ, ਜਿੰਨਾ ਮਰਜ਼ੀ ਟਾਈਮ ਲੱਗ ਜੇ, ਅਸੀਂ ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਕਰਦਾ ਓਨਾ ਚਿਰ ਅਸੀਂ ਉੱਥੋਂ ਨਹੀਂ ਉੱਠਾਂਗੇ ਤੇ ਨਾ ਅਸੀਂ ਇਹ ਪਿਛਾਂਹ ਹਟਾਂਗੇ। ਸਾਨੂੰ ਕੋਈ ਵੀ ਕੀਮਤ ਚੁਕਾਉਣੀ ਪਏ ਭਾਵੇਂ। ਅਸੀਂ ਅਜੇ ਤਾਂ ਇਹਦੇ ਅੱਗੇ ਹੱਥ ਜੋੜਦੇ ਤੇ ਮਿੰਨਤ ਵੀ ਕਰਦੇ ਹਾਂ ਵੀ ਸਾਨੂੰ ਤੰਗ ਕਿਸਾਨ, ਜਿੰਨਾ ਵੀ ਕਿਸਾਨ ਏ, ਕੱਲਾ ਪੰਜਾਬ ਨੂੰ ਅੱਗੇ ਚੋਟ ਕਰਦਾ ਸੀ, ਹੁਣ ਪੰਜਾਬ ਦਾ ਕਿਸਾਨ ਨਹੀਂ ਰਹਿ ਗਿਆ, ਪੂਰੇ ਭਾਰਤ ਦਾ ਕਿਸਾਨ ਉੱਥੇ ਸਾਹਮਣੇ ਆ ਗਿਆ। ਹੁਣ ਇਹਨੂੰ ਸੋਚ ਲੈਣਾ ਚਾਹੀਦਾ ਹੈ ਵੀ ਧੱਕੇ ਨਾਲ ਤੂੰ ਮੈਨੂੰ ਹੁਣ ਧੱਕੇ ਨਾ ਆਖੋ ਤੁਸੀਂ ਵੀ ਆਹ ਚੀਜ਼ ਮੇਰੀ ਲੈ ਲਾ, ਤੇ ਮੈਂ ਕਿਹਾ ਮੈਂ ਨਹੀਂ ਲੈਂਦਾ। ਅਸੀਂ ਉਹ ਕਾਨੂੰਨ ਨਹੀਂ ਇਹਦੇ ਲੈਂਦੇ।
ਜਥੇਦਾਰ ਜੀ, ਜਿਹੜਾ ਰੋਜ਼ ਮੋਦੀ ਸਾਹਿਬ ਕਹਿ ਰਹੇ ਨੇ ਇਹ ਕਾਨੂੰਨ ਜਿਹੜੇ ਬਣਾਏ ਗਏ ਨੇ ਕਿਸਾਨਾਂ ਦੇ ਫਾਇਦੇ ਵਾਸਤੇ ਨੇ, ਇਹਨਾਂ ਦੀ ਜਿਹੜੀ ਆਮਦਨ ਦੁੱਗਣੀ ਹੋ ਜਾਏਗੀ, ਤੁਹਾਡੇ ਵਿਚਾਰ ਦੇ ਵਿੱਚ ਕੀ ਹੈ? ਤੁਸੀਂ ਇਹਦੇ ਨਾਲ ਸਹਿਮਤ ਨਹੀਂ ਜੇ ਇਸ ਚੀਜ਼ ਨਾਲ?
ਇਹ ਇਹਦੇ ਸਾਰੇ ਜੁਮਲੇ ਆ। ਪਹਿਲੋਂ ਇਹਨੇ ਆਖਿਆ ਵੀ ਆਉਂਦਿਆਂ ਮੈਂ ਪੰਦਰਾਂ ਲੱਖ ਰੁਪਈਆ ਪਾਵਾਂਗਾ ਤੁਹਾਨੂੰ, ਉਹ ਦੇ ਦਿੱਤਾ। ਹੁਣ ਦੋ ਦੋ ਹਜ਼ਾਰ ਰੁਪਈਆ ਪਾ ਕੇ ਤੇ ਦਵਾ ਦਾ ਮੈਸੇਜ ਕਰ ਦਿੰਦੇ ਵੀ ਤੁਹਾਨੂੰ ਦੋ ਦੋ ਹਜ਼ਾਰ ਪਾ ਦਿੱਤਾ।
ਠੀਕ ਹੈ, ਸਾਰੀਆਂ ਗੱਲਾਂ ਦੀਆਂ ਝੂਠੀਆਂ ਆਈਆਂ। ਇਹ ਇਹ ਹੀ ਆਂਦਾ ਨੇ ਜਦੋਂ ਅਸੀਂ ਨਹੀਂ ਮੰਨਦੇ, ਕਰੋੜਾਂ ਲੋਕ ਮੰਨਦੇ ਨਹੀਂ ਕਿ ਇੱਕ ਬੰਦਾ ਜਾਂ ਸੌ ਦੋ ਚਾਰ ਸੌ ਬੰਦੇ ਦੀ ਸਰਕਾਰ ਵਾਲੇ ਜਿਹੜੇ ਮੰਤਰੀ ਉਹਦੇ ਇਹਦੇ ਮੰਤਰੀ ਵੀ ਭੱਜੀ ਜਾਂਦੇ ਆ, ਉਹ ਵੀ ਖਿਲਾਫ ਨੇ। ਇੱਕ ਬੰਦੇ ਦੇ ਆਖਣ ਨਾਲ ਅਸੀਂ ਆਖੀ ਸਹੀ, ਸਾਨੂੰ ਨਹੀਂ ਮਨਜ਼ੂਰ, ਅਸੀਂ ਨਹੀਂ ਲੈਂਦੇ, ਅਸੀਂ ਨਹੀਂ ਧੱਕੇ ਨਾਲ ਮੰਨਦੇ ਇਸ ਚੀਜ਼ ਨੂੰ।
ਨਹੀਂ ਨਹੀਂ, ਜਿਹੜੇ ਆਪਣੇ ਖੇ- ਖੇਤੀ ਮੰਤਰੀ ਨੇ ਦੇਸ਼ ਦੇ, ਭਾਰਤ ਦੇ, ਉਹ ਤੇ ਕਹਿੰਦੇ ਨੇ ਵੀ ਇਹ ਜਿਹੜੇ ਕਾਨੂੰਨ ਨੇ ਇਹਨਾਂ ਵਿੱਚ ਸੋਧ ਕਰਨ ਲਈ ਅਸੀਂ ਤਿਆਰ ਆ, ਤੇ ਕਿਸਾਨ ਕਿਉਂ ਨਹੀਂ ਸਹਿਮਤੀ ਜਤਾਉਂਦੇ ਵੀ ਉਹਦੇ ਸੋਧ ਕੀਤੀ ਜਾਵੇ?
ਸੋਧ ਦਾ ਮਸਲਾ ਹੀ, ਸੋਧ ਕਰੇਗਾ ਤੇ ਡੱਬਾ ਹੁੰਦਾ ਜੋ ਮਰਜ਼ੀ ਫਿਰ ਪਾਈ ਜਾਏਗਾ ਉਹਦੇ ਵਿੱਚ। ਅੱਗੇ ਧੱਕੇ ਨਾਲ, ਅੱਗੇ ਸਾਨੂੰ ਪੁੱਛ ਕੇ ਬਣਾਏ ਆ। ਜਦੋਂ ਚੁੱਪ ਕਰਕੇ ਇਹ ਬੈਠੇ ਨੇ ਤਿੰਨ ਮਹੀਨੇ, ਕਿਸਾਨ ਪੰਜਾਬ ਦੀਆਂ ਰੇਲਾਂ ਬੰਦ, ਸਭ ਕੁਝ ਕੀਤਾ, ਉਦੋਂ ਇਹ ਨਹੀਂ ਮੈਨੂੰ ਦੱਸਿਆ। ਹੁਣ ਇਹ ਸੋਧ ਲਈ ਤਿਆਰ ਹੋ ਗਿਆ। ਆ ਸਾਨੂੰ ਸੋਧ ਨਹੀਂ ਚਾਹੀਦੀ, ਸਾਨੂੰ ਤੇ ਤਿੰਨੇ ਦੇ ਤਿੰਨੇ ਕਾਨੂੰਨ ਰੱਦ ਕਰੇ ਤਾਂ ਪਿਛਾਂਹ ਹਟਾਂਗੇ, ਨਹੀਂ ਤਾਂ ਨਹੀਂ ਹਟਾਂਗੇ, ਭਾਵੇਂ ਸਾਨੂੰ ਕੋਈ ਕੀਮਤ ਚੁਕਾਉਣੀ ਪੈ ਜਾਏ।
ਜਥੇਦਾਰ ਜੀ, ਤੁਹਾਡੇ ਕੀ ਵਿਚਾਰ ਨੇ? ਇਹ ਜਿਹੜਾ ਕਿਸਾਨੀ ਬਿੱਲ ਆਏ ਨੇ, ਇਹਨਾਂ ਬਾਰੇ ਤੁਸੀਂ ਕੀ ਦੱਸਣਾ ਚਾਹੁੰਦੇ ਜੀ?
ਹੋ ਜਾ।
ਇਹ ਵਿਰੋਧ ਨੇ ਕਿਸਾ- ਕਿਸਾਨਾਂ ਦੇ ਵਿਰੋਧ ਨੇ ਤਿੰਨੇ ਕਾਨੂੰਨ, ਕਾਲੇ ਕਾਨੂੰਨ ਤਿੰਨੇ ਵਿਰੋਧ ਨੇ। ਇਹ ਪੂੰਜੀਪਤੀਆਂ ਦੇ ਹੱਕ 'ਚ ਨੇ ਤੇ ਕਿਸਾਨਾਂ ਦੇ ਵਿਰੋਧ 'ਚ ਨੇ।
ਠੀਕ ਹੈ।
ਇਹ ਮੋਦੀ ਸਾਹਿਬ ਮਨ ਕੀ ਬਾਤ ਸੁਣਾਉਂਦੇ, ਮਨ ਦੀ ਬਾਤ ਨਾਲ ਤਾਂ ਮਸਲਾ ਨਹੀਂ ਹੱਲ ਹੋਣਾ। ਉਹ ਤਾਂ ਲੋਕ ਜਾਣਤੇ ਹੈ ਉਸਕੇ ਕਾਨੂੰਨ ਜਦੋਂ ਦਾ ਉਹਨੇ ਪਾਸ ਕੀਤੇ ਨੇ, ਇਸ ਦੇ ਮਨ ਦੇ ਵਿੱਚ ਕੀ ਹੈ। ਇਹ ਇੱਕ ਸਾਲ ਡੇਢ ਸਾਲ ਹੋ ਗਿਆ, ਇਸਕੇ ਮਨ ਦੀ ਬਾਤ ਜ਼ਿਮੀਂਦਾਰ ਤੇ ਸਾਰੇ ਲੋਕ ਸਮਝ ਗਏ, ਗਰੀਬ ਲੋਕ ਜਿਹੜੇ ਸੀ। ਹੁਣ ਇਹਨੇ ਜਿਹੜੇ ਕਾਨੂੰਨ ਲਿਆਂਦੇ ਨੇ, ਉੱਥੋਂ ਬਿਲਕੁਲ ਸਪਸ਼ਟ ਹੋ ਗਿਆ ਹੈ ਕਿ ਪੂੰਜੀਪਤੀਆਂ ਦਾ ਆਦਮੀ ਪੂੰਜੀਪਤੀ ਹੈ। ਇਹ ਕੋਈ ਚਾਹ ਬਣਾਉਣ ਵਾਲਾ ਵੀ ਨਹੀਂ ਆਦਮੀ ਹੈ। ਜਿਹੜੀ ਆਪਾਂ ਅਸੀਂ ਸੁਣਨੇ ਆ ਸੁਣਾਈ ਵੀ ਚਾਹ ਬਣਾਉਣ ਵਾਲਾ ਆ ਗਿਆ, ਇਹ ਕਿਸੇ ਤਰੀਕੇ ਨਾਲ ਚਲਾਕ ਬੁੱਧੀ ਨਾਲੇ ਆਦਮੀ ਆ ਗਿਆ ਚਲਾਕੀ ਕਰਕੇ।
तो नहीं सरदार साहब, ये नहीं सरदार साहब, ऐसा है कि आपके गांव देहात जो हैं लंबी ब्लॉक में आते हैं, तो लंबी ब्लॉक का जो मुख्यमंत्री बनता रहा है, कम से कम पांच बार बना है पंजाब का, वो भी उनके पार्टी में भागीदार थे।
ਹੂੰ ਹੂੰ हाँ,
तो उन्होंने दिल्ली में इन जो कानून बने उनके ऊपर सिग्नेचर किए हैं, दस्तखत किए हैं, उन्होंने मंजूरी दी है इसके लिए। वो अब बीबा हरसिमरत बादल जो है वो भी वहाँ बैठे थे उस कमेटी में, और ये उनके ल- जो हस्बैंड है वो भी बैठे थे। तो आप लोग अ, जिसके साथ वोटों के साथ जुड़े हुए थे, वही आपके वो हम समर्थन कर रहे थे उस कानून का।
तो वो कहते हैं कि हमसे गलती हो गई, हमने इन कानूनों के साथ जो दस्तखत कर दिए, पर उनको तो समझ आ गई भी ये कानून गलत हैं, उनने तो छोड़ दिया इन कानूनों के, वो तो ज़मींदारों के साथ आ गए। इसको भी कानून रद्द करने चाहिए, ज़मींदारों के साथ इसਨੂੰ भी आना चाहिए। ਜਦੋਂ इसके साथी आ गए हमारे साथ किसानों के, इसਨੂੰ भी ਜਿਹੜੀ ਮਨ ਕੀ ਬਾਤ ਕਰਦਾ, ਇਹਨੂੰ ਆਪਣੇ ਮਨ को ਸੋਧਣਾ ਚਾਹੀਦਾ। ਦੇਖੇ ਮਨ ਅੰਦਰ ਵੀ ਮੇਰੇ ਜੋ ਸਾਥੀ वो छोड़ रहे हैं। राजस्थान के आर एल डी दल जो वो भी इसको छोड़ गया।
नहीं तो ये जो किसानों का ये लाहेवंद धंधा बनाने की बात कर रहे हैं मोदी साहब, क्या ये लाहेवंद धंधा नहीं रहेगा अगर ये लोग आ जाते हैं तो?
नहीं रहेगा ये।
नहीं तो वो तो बोल रहे हैं बहुत बहुत बड़े बड़े आपके साथ कांटेक्ट किए जाएंगे, आपका जो माल है, जो आपका अनाज है, दूसरी मार्केट में बिक पाएगा।
वो तो वो तो एक मदारी की तरह खेल खेल रहा है। मदारी आता है ना अपने गांव में, वो बहुत कुछ करता है, मैं ऐसे कर दूंगा ऐसे कर दूंगा, बाद में उसका मेला उजड़ जाता है। ऐसे ये भी जाएगा ना, ये रहेगा नहीं।
ठीक है, तो आपके हिसाब से ये जो आपका विरोध भाव चल रहा है, इसके साथ कितना असर पड़ेगा?
असर प, पड़ेगा। असर तो आप देख रहे हैं, रोज हम देखते हैं इतना नुकसान हो रहा है देश का, तो असर तो देश ऊपर पड़ेगा ही।
ਹਾਂ ਸਰ, ਤਾਂ ਪੈ ਗਿਆ
इसका जिम्मेदार भी ये मोदी साहब होगा।
नहीं तो जब ये बोल रहे हैं कि हम लोगों ने आज नहीं, पहले कांग्रेस के राज में भी ये चलता था, तो उस समय भी ये कानून की सर्वे हो रहे थे, सभी का सर्वे मिलाकर हम लोगों ने ये कानून बनाए हैं।
तो कांग्रेस ने ये कानून बनाए थे, इसने लागू किए, तो कांग्रेस मुक्त तो ये चाहता है, कांग्रेस तो कांग्रेस की तो बात ही नहीं मानता मोदी, कानून उसका लागू करता है।
नहीं तो अभी भी आप देखिए ना, नहीं नहीं सरदार साहब, बात ऐसे है कि आप जो बात कर रहे हैं, ये किसान जो हैं इस समय मान लिया विरोध कर रहे हैं, ठीक है उनकी बात जो कर रहे हैं, मगर आपके स्टेट में कांग्रेस के राज है, तो उन्होंने अमेंडमेंट के लिए वहाँ पे विधानसभा में बिल पास किया है, ना कि इसका विरोध किया है।
इसको इसको आपने बनानी चाहिए, कांग्रेस के नहीं ना बनानी चाहिए हैं।
और दूसरी बात ये भी है साथ में कि ये जो आपका मोगा में डबरू के पास बना हुआ है, अडानी का ग्राउंड बना है, बंधनी कलां में बना है, तो उसका जो उद्घाटन किया था तो वो सुखबीर जी ने भी किया था और ये कैप्टन साहब ने भी किया था। तो फिर आप कैसे बोलते हैं कि ये हमारे समर्थन में है, हमारे साथ में है?
तो हाँ, हम तो हम आपकी बात सभी बात हम मानते हैं। हमके जो सुखबीर ने किया उसका ही पता चल गया सुखबीर क्या करता था। अब सुखबीर को सुखबीर जी को भी पता चल गया है मैं क्या कर रहा है। सबको सब लोगों लोगों को पता चल गया है कि क्या हुआ है।
ਵਾਹਿਗੁਰੂ ਜੀ ਕਾ ਖਾਲਸਾ। ਮੋਦੀ ਸਾਹਿਬ, ਭਾਰਤੀ ਕਿਸਾਨ ਯੂਨੀਅਨ, ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ।